ਮੈਂ ਗੁਰਮੇਲ ਸਿੰਘ ਘੱਗਾ, ਬਲਾਕ ਅੱਗੂ ਪਾਤੜਾਂ। ਜੋ ਕਿ ਅੱਜ ਦਾ ਮਸਲਾ ਇਹ ਪੰਦਰਾਂ ਤਰੀਕ ਫਰਵਰੀ ਦਾ, ਜਿਹੜੇ ਕਿ ਕਿਸਾਨਾਂ ਨੇ ਧਰਨੇ ਲਾਏ ਹੋਏ ਨੇ ਬਾਰਡਰਾਂ ਦੇ। ਸਰਕਾਰ, ਮੋਦੀ ਸਰਕਾਰ ਨੇ ਬਹੁਤ ਵੱਡੇ ਬੈਰੀਕੇਡ ਲਾ ਕੇ, ਕੰਕਰੀਟ ਕਰਕੇ ਇਕੱਠੇ ਗੋਲਾਬਾਰੀ ਕਰ ਕਿਸਾਨਾਂ ਦੇ ਕਰ ਰਹੀ ਹੈ। ਕਿਸਾਨ ਉੱਥੇ ਮਸ਼ੀਨਰੀ ਆਪਣਾ ਵਹੀਕਲ ਮੰਗਾ ਰਹੇ ਨੇ ਤੋੜਨ ਵਾਸਤੇ ਬੈਰੀਕੇਡ। ਪਾਤੜਾਂ ਪ੍ਰਸ਼ਾਸਨ ਨੇ ਜਿਹੜੇ ਕਿ ਹਾਈਡਰਾ ਵਗੈਰਾ, ਜੇਸੀਬੀਆਂ ਵਗੈਰਾ ਜਾ ਰਹੀਆਂ, ਇੱਥੋਂ ਰੋਕ ਕੇ ਪੂਰਾ ਪੂਰਾ ਸਾਈਡਾਂ ਦੇ ਥਾਣਾ ਦੇ ਵਿੱਚ ਬੰਦ ਕਰੀਆਂ ਗਈਆਂ ਨੇ। ਜਿਹੜੇ ਬੰਦੇ ਨਾਲ ਜਾ ਰਹੇ ਸੀ, ਉਹ ਵੀ ਉਹਨਾਂ ਦੇ ਫੋਨ ਬੰਦ ਆ ਰਹੇ ਨੇ। ਸਾਨੂੰ ਨਹੀਂ ਪਤਾ ਕਿੱਥੇ ਇਹਨਾਂ ਨੇ ਬੰਦ ਕਰੇ ਨੇ, ਕਿੱਥੇ ਨਾ। ਪੰਜਾਬ ਸਰਕਾਰ ਐਡੀ ਨਲਾਇਕ ਨਿਕਲੀ ਹੈ, ਜਿਹੜੇ ਸਰਕਾਰ ਵਾਅਦੇ ਕਰਦੀ ਸੀ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਭਗਵੰਤ ਮਾਨ ਦੀ ਸਰਕਾਰ ਹੈ। ਕਿਸਾਨ ਤਿੰਨ ਦਿਨਾਂ ਤੋਂ ਬਾਰਡਰਾਂ ਤੇ ਬੈਠੇ ਨੇ, ਸੈਂਟਰ ਸਰਕਾਰ ਸੁਣਦੀ ਨਹੀਂ, ਨਾ ਪੰਜਾਬ ਸਰਕਾਰ ਉਹਨਾਂ ਦੀ ਹਮਾਇਤ ਕਰ ਰਹੀ ਹੈ। ਉਹਦੇ ਸਬੰਧ ਦੇ ਵਿੱਚ ਇਹ ਧਰਨਾ ਲਾਇਆ ਗਿਆ। ਹੁਣ ਪਤਾ ਲੱਗਿਆ ਵੀ ਘੱਗੇ ਥਾਣੇ ਦੇ ਵਿੱਚ ਜਿਹੜੇ ਕਿ ਹਾਈਡਰਾ ਵਗੈਰਾ, ਜੇਸੀਬੀ ਵਗੈਰਾ ਬੰਦੇ ਨੇ, lakha Singh Sidhana, Sirsa ਸਾਹਿਬ ਗਏ ਨੇ। ਜੇ ਕੋਈ ਉੱਥੋਂ ਛਿੱਟਾ ਨਾ ਨਿਕਲਿਆ, ਅਸੀਂ ਇਹ ਤੋਂ ਵੱਧ ਸੰਘਰਸ਼ ਤਿੱਖਾ ਕਰਾਂਗੇ। ਰਾਤ ਨੂੰ ਚਾਹੇ ਜਾਮ ਸਾਨੂੰ ਲਾਣਾ ਪੈ ਜੇ, ਗੱਦੇ ਬਿਸਤਰੇ ਮੰਜੇ ਉਰੀ ਲਿਆਵਾਂਗੇ। ਜਿੰਨਾ ਚਿਰ ਦਿੱਲੀ ਜਾਣ ਵਾਸਤੇ ਸਾਧਨ ਨਹੀਂ ਛੱਡਦੀ ਕਿਸਾਨਾਂ ਵਾਸਤੇ, ਓਨਾ ਚਿਰ ਅਸੀਂ ਸੰਘਰਸ਼ ਕਰਦੇ ਰਹਾਂਗੇ। ਧੰਨਵਾਦ।
ਤੇਰੀ ਵੀ ਸੁਣ ਲਾਂਗੇ ਬਾਈ ਤੇਰੇ। ਆ ਇੱਕ ਮਿੰਟ ਬਾਈ, ਤੁਸੀਂ
ਗੱਲ ਸੁਣ ਲਓ, ਗੱਲ ਕੋਲ ਕੋਈ ਗੱਲ ਸੁਣ ਲਓ।
ਹਾਂ ਜੀ, ਆ ਜਾ, ਬੋਲੋ ਜੀ, ਬੋਲੋ। ਰਾਤ ਨੂੰ ਇੱਥੇ ਬਹਿ ਦੇਖੋ ਜੀ, ਇੱਕ ਮਿੰਟ। ਗੇਟ ਤੇ ਚੜੋ ਇੱਧਰ ਲੱਖੇ ਸਿਧਾਣੇ ਨੂੰ ਮਨਜੀਤ ਨਿਆਲ ਦੇ ਘਰੇ ਖੜਾ ਦਿੰਦੇ ਆ, ਪਰਲੇ ਪਾਸੇ ਬਾਜੋ ਨਾ ਖੜਾਈ।
ਗੱਲ ਸੁਣ ਬੈਠਾਂਗੇ ਬੰਦੇ
ਉਹ ਨਹੀਂ ਬਣਦਾ, ਤੂੰ ਰੋਕਦਾ ਕੋਈ? ਬੈਠਾ ਰਹੋ।
ਨਹੀਂ
ਮੈਨੂੰ ਪਤਾ, ਮਨ- ਅਸੀਂ ਦੇਖ ਕੇ ਮਸ਼ੀਨ ਅੰਦਰ ਖੜੀ ਆ। ਫੇਰ ਫਿਰ ਤੁਸੀਂ ਬਾਈ ਗੱਡੀ ਚ ਓਏ ਵੀਰ ਮੇਰਾ,
ਓ ਬਾਈ ਦੇਖ ਕੇ ਆਏ, ਸਾਨੂੰ ਪੁੱਛ ਕੇ ਗਏ ਨੇ ਯਾਰ।
ਆ ਫੇਰ ਓਏ ਫਿਰ ਉਹੀ ਤਾਂ ਗੱਲ ਕਰਦੇ ਆ ਵੀ ਜੇ ਜੇ ਆਪਾਂ ਇੱਥੇ
ਬੰਦੇ ਹੀ ਚਾਰ ਸਾਡੇ ਨਾਲ
ਲਾਈਵ ਹੋਏ ਆ।
ਇੱਕ ਮਿੰਟ ਬਾਈ ਜੀ,
ਹਾਂ।
ਕੋਈ ਨਾ ਕੋਈ ਟਕਿਆ ਹੀ ਨਾ, ਇੱਕ ਮਿੰਟ ਬਾਈ, ਸਾਈਡ ਨਹੀਂ ਨਹੀਂ ਬਾਈ, ਸਾਈਡ ਤੇ
ਲਾਈਵ ਹੋ ਕੇ ਮੁੜੇ।
ਵੀਰ ਮੇਰੇ ਆ, ਮੇਰੀ ਹੁਣ ਮੇਰੀ ਸੁਣ ਲੈ। ਇਹ ਕਹਿੰਦੇ ਵੀ
ਤੁਸੀਂ ਸੁਣਾ ਦਿਓ ਜਾਂ ਸੁਣ ਲਓ।
ਹਾਂ, ਸੁਣਾ ਪਹਿਲਾਂ, ਸੁਣਾ।
ਪਹਿਲਾਂ ਸੁਣਨ ਦਾ ਵੀ ਰੱਖਿਆ ਕਰੋ।
ਟਕਿਆਈ ਨਾਲ ਕੋਈ ਨਾ ਸੁਣਦੇ ਨੇ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦਸ ਬੰਦੇ ਤੇ ਖੜੇ ਨੇ ਬਾਈ।
ਘੰਟਾ ਹੋ ਗਿਆ ਬਾਈ ਸਾਨੂੰ। ਇੱਕ ਮਿੰਟ ਚੁੱਪ ਕਰ,
ਸੁਣ ਲੈ,
ਠੀਕ ਹੈ, ਇਹ ਉੱਥੇ ਜਿੱਦੋ ਜਹਿਦ ਕਰ ਰਹੇ ਨੇ, ਤੁਸੀਂ ਲਾ ਕੇ ਗੇਟ ਨੂੰ ਹੱਥ ਭੱਜੇ ਹੋ ਆ ਬਕਾਇਦਾ।
ਹੱਥ ਵੀ ਨਹੀਂ ਲਾਇਆ ਬਾਈ, ਖੁਦ ਪ੍ਰੂਫ ਆ।
ਅੱਛਾ ਸੁਣ।
ਖੜ ਜਾ ਇੱਕ ਮਿੰਟ।
ਇੱਕ ਮਿੰਟ, ਪਹਿਲਾਂ ਮੇਰੀ
ਮੇਰੇ ਹੁਣ ਸੁਣ, ਇਹ ਗੇਟ ਦੀ ਸੁਣ ਲਾ।
ਬਾਈ ਜੀ।
ਅਸੀਂ ਗਏ ਆ, ਤੁਹਾਡੇ ਕੋਲ ਬੰਦੇ ਖੜੇ ਸੀ ਨਾ, ਪੁਲਿਸ ਮੁਲਾਜ਼ਮ ਖੜੇ ਸੀ। ਸਾਨੂੰ ਦੇਖ ਕੇ ਉਹਨਾਂ ਨੇ ਬਾਹਰ ਲਾ ਲਿਆ ਗੇਟ।
ਠੀਕ ਹੈ ਜੀ।
ਲਾਇਆ ਬਾਈ, ਲਾਇਆ। ਅੱਛਾ, ਬਲਦੇਵ ਸਿਰਸੇ ਨੇ ਬਾਹਰ ਖੜਕਾਇਆ ਮੈਂ।
ਖੜਕਾਇਆ ਨਾ, ਖੋਲਿਆ ਨਹੀਂ ਮੈਨੂੰ ਆਖਿਆ ਮੈਂ ਸਰਸਾ ਸਾਹਿਬ ਤੇ ਖੜਨ ਦਾ ਫਾਇਦਾ ਨਹੀਂ, ਬਾਹਰ ਖੋਲਣ ਨਹੀਂ ਤੁਰਿਆ।
ਇੱਕ ਵਾਰ।
ਇਹੀ ਗੱਲ ਹੋਈ ਹੈ ਨਾ। ਇੱਥੇ ਆ ਕੇ ਸੋਨੂੰ ਮੈਂ ਬਾਈ ਕੀ ਕਿਹਾ ਵੀ ਜਿਹਦਾ ਬਹਿ ਜਾਓਗੇ ਤਾਂ ਆਪਾਂ ਇੱਥੇ ਬੈਠੇ ਆ ਨਾ।
ਨਹੀਂ ਆਹੀ ਤਾਂ ਉੱਥੇ ਪਹਿਲੇ ਨੰਬਰ ਦਾ ਸਾਨੂੰ ਵੀ
ਹਾਂ
ਅਸੀਂ ਵੀ ਖਲਾਇਆ ਬਾਈ ਗੇਟ, ਅਸੀਂ ਅੱਧਾ ਘੰਟਾ ਥੱਪੜ ਮਾਰੇ ਆ।
ਨਹੀਂ ਚੱਕਦੇ ਯਾਰ।
ਅਸੀਂ ਬਾਈ ਅਸੀਂ ਅੱਧਾ ਘੰਟਾ ਥੱਪੜ ਮਾਰੇ ਆ।
ਬਾਈ ਲੱਖੇ, ਇੱਕ ਮਿੰਟ ਸਾਈਡ ਤੇ ਇੱਕ ਮਿੰਟ ਬਾਈ, ਇੱਕ ਮਿੰਟ ਦਾ ਗੱਲ ਸੁਣ ਲੈਣ ਦਿਓ।
ਆਪਸ ਵਿੱਚ ਲੜੋ ਨਾ, ਲੜੋ।
ਜਦੋਂ ਬਾਈ ਜਦੋਂ ਬਾਈ ਅਸੀਂ ਗੇਟ ਖਲਾਇਆ, ਅਸੀਂ ਪੁੱਛਿਆ ਵੀ ਸਾਡੇ ਬੰਦੇ ਦਿਓ।
ਇੱਕ ਮਿੰਟ, ਇੱਕ ਮਿੰਟ।
ਇਹ ਹੁਣ ਇੱਕ ਮਿੰਟ ਸੁਣ ਲਿਓ ਬਾਈ, ਸਾਰੇ ਧਿਆਨ ਨਾਲ ਸੁਣ ਲਿਓ ਯਾਰ। ਆਪਾਂ ਇੱਥੇ ਖੜੇ, ਇੱਕ ਮਿੰਟ ਸੁਣ ਲਾ। ਹਾਂ ਹਾਂ ਹਾਂ। ਜੇ ਤਾਂ ਆਪਣੇ ਕੋਲ ਇੱਥੇ ਬੈਠਣ ਦੀ ਸਮਰੱਥਾ ਹੈਗੀ ਆ, ਆਪਾਂ ਬਿਸਤਰੇ ਮੰਜੇ ਇੱਥੇ ਲਾ ਸਕਦੇ, ਟਰਾਲੀਆਂ 'ਚ ਬਿਸਤਰੇ ਲਾ ਬਹਿ ਜਾਓ, ਫਿਰ ਤਾਂ ਮਸ਼ੀਨ ਇੱਥੇ ਹੀ ਸੱਟਣਗੇ, ਤੜਕੇ ਲਿਆਉਣਗੇ। ਨਹੀਂ ਬਹਿ ਸਕਦੇ, ਉਹ ਹੁਣੇ ਗੱਲ ਕਹਿੰਦਾ ਡੀਐਸਪੀ ਵੀ ਮੈਂ ਮਨਜੀਤ ਨਿਆਲ ਦੇ ਘਰੇ ਖੜੀ ਕਰ ਦਿੰਦਾ ਮਸ਼ੀਨ, ਤੁਸੀਂ ਆਹ ਮੋਰਚਾ ਜਿੱਥੇ ਚੌਂਕ 'ਚ ਲੈ ਜਾਓ। ਇਹ ਤੁਸੀਂ ਫੈਸਲਾ ਕਰ ਲਓ, ਸਾਰੇ ਖੜੇ ਹੋ।
ਆਪਾਂ ਬਈ ਜੋ ਮਸ਼ੀਨ ਨਾਲ ਕਿਉਂ ਲੈ ਕੇ ਜਾਂਦੇ?
ਨਾਲ ਕਿਉਂ ਲੈ ਕੇ ਜਾਂਦੇ? ਕਿਵੇਂ ਫਿਰ ਬੈਠੋ।
ਮਸ਼ੀਨ ਨਾਲ ਕਿਉਂ ਲੈ ਕੇ ਜਾਂਦੇ ਆਪਾਂ?
ਇੱਕ ਮਿੰਟ ਬਾਈ,
ਬੈਠੇ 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 ਅਸੀਂ ਤਾਂ ਬੈਠਦੇ ਹਾਂ ਬਾਈ, ਸਾਡੀ ਗੱਲ ਸੁਣ ਲਓ।
ਬੈਠੇ ਆ, ਗੱਲ
ਅਸੀਂ ਉੱਥੇ ਘੰਟਾ ਖੱਜਲ ਖਵਾਰ ਹੋਏ ਪੁਲਿਸ ਨਾਲ, ਸਾਡੇ ਗੇਟ ਖੋਲਿਆ ਉਹਨਾਂ ਨੇ, ਅਸੀਂ ਗੇਟ ਖਲਾਇਆ ਬਾਈ ਉਹਨਾਂ ਤੋਂ, ਹਨਾ, ਖੱਜਲ ਖਵਾਰ ਹੋ ਗਏ।
ਇੱਥੇ ਦਾ ਜਾਮ ਉੱਥੋਂ ਸਾਦਿਆਂ ਦੋ ਸੌ ਬੰਦਾ ਹੋਰ ਬੈਠੋ ਉੱਥੇ।
ਫਿਰ ਬੈਠੋ।
ਅਸੀਂ ਪਿੰਡਾਂ 'ਚ ਬੁਲਾਉਣੇ, ਕੀ ਗੱਲ ਹੈ ਬਾਈ ਯਾਰ?
ਅਸੀਂ ਗੱਲ ਕਰੀ ਜਾਂਦੇ ਵੀ ਬੈਠੋ।
ਓਏ ਬਾਈ ਯਾਰ, ਤੁਸੀਂ ਇੱਕ ਮਿੰਟ, ਅਸੀਂ ਉੱਥੇ ਤੁਹਾਨੂੰ ਸੱਦਿਆ ਨਾ ਘੰਟਾ ਦੋ ਘੰਟੇ, ਤੁਸੀਂ ਚਾਰ ਤਿੰਨੇ ਜਣੇ ਲਾਈਵ ਹੋਏ ਤੇ ਨਾਲ
ਉਹ ਭਰਾਵਾ, ਲੈਬ ਕਿਹੜਾ ਲੈਬ? ਮੇਰਾ ਫੋਨ ਵੀ ਹੈ ਨਹੀਂ ਯਾਰ।
ਹੋਇਆ ਨਹੀਂ, ਤੂੰ ਸਹੁੰ ਖਾ ਯਾਰ, ਨਹੀਂ ਹੋਇਆ ਯਾਰ।
ਉਹ ਬਾਈ ਯਾਰ,
ਉਹ ਹੋਇਆ
ਓ ਬਾਈ, ਸਾਡੇ ਗਏ ਤੋਂ ਨਾ ਚਾਰ ਗੱਡੀਆਂ ਪੁਲਿਸ ਦੀਆਂ ਬੁਲਾਈਆਂ ਉੱਥੇ ਉਹਨਾਂ ਨੇ।
ਯਾਰ, ਗੱਲ ਮਸ਼ੀਨ ਦੀ ਹੈ। ਮੈਂ ਕੱਲ ਦਾ ਰੌਲਾ ਪੈਣਾ, ਮਸ਼ੀਨਾਂ ਲਿਆਓ, ਮਸ਼ੀਨਾਂ ਲਿਆਓ।
ਚਾਰ ਗੱਡੀਆਂ ਬੁਲਾਈਆਂ।
ਮੇਰੀ ਮੇਰੀ ਗੱਲ ਸੁਣ ਲੈ। ਮੈਂ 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 ਉਹ ਹੈਲੋ, ਮੈਂ ਸ਼ੰਭੂ ਤੋਂ ਚੱਲ ਕੇ ਮੈਨੂੰ ਇਹ ਪਤਾ ਲੱਗਾ ਵੀ ਪਤਲੀ ਮਸ਼ੀਨ ਫੜ ਲਈ। ਮੈਂ ਸ਼ੰਭੂ ਸੀਗਾ, ਉੱਥੋਂ ਆਇਆ ਚੱਲ ਕੇ।
ਤੈਨੂੰ ਮੈਂ ਉੱਥੇ ਮੈਂ ਛੱਡ ਕੇ ਆਇਆ।
ਹਾਂ ਫੇਰ
ਅਸੀਂ ਚੌਵੀ ਘੰਟੇ ਫਿਰਦੇ ਆ ਬਾਈ ਐਂਬੂਲੈਂਸ ਤੇ ਨਾ ਲੇਕਿਨ ਇਹ ਨਹੀਂ
ਬਾਈ ਦਾ ਕੀ
ਬੜੇ ਭਾਈ ਆਪਾਂ ਆਪ
ਬਾਜੀ ਨਹੀਂ ਬਾਈ, ਅਸੀਂ ਮਰਨ ਨੂੰ ਰੱਖੇ ਹੋਏ ਆ, ਅਸੀਂ ਮਰਨ ਨੂੰ ਰੱਖੇ ਹੋਏ ਆ।
ਮੋਰਚਾ ਫਤਿਹ ਕਰ ਲਓਗੇ ਯਾਰ।
ਨਹੀਂ ਕਿਉਂ ਰੱਖੇ
ਉਹ ਤੋਂ ਸਾਡੇ ਲਵੋ ਗੇਰ ਮਾਰਿਆ ਇਹਨਾਂ ਨੇ ਨਾ ਸਾਨੂੰ ਐ ਕਿਹਾ ਵੀ ਚੱਲੋ ਜਾਂ ਕੀ ਕਰਨਾ ਤੁਸੀਂ ਨੇ ਗੇਰ ਮਾਰ।
ਉਹ ਯਾਰ ਮੈਂ ਇਹੀ ਗੱਲ ਨੂੰ ਕਹੀ ਆ ਹੈਂ। ਇੱਥੇ ਮੈਂ ਮੇਰੀ ਗੱਲ ਸੁਣ ਲਓ, ਇੱਥੇ ਬੰਦੇ ਮੇਰੇ ਬਿਨਾਂ ਗੱਲ ਤੋਂ ਰੌਲਾ ਪਾਈ ਜਾਂਦੇ ਆ, ਐ ਹੋ ਗਿਆ ਜੀ, ਉਹ ਹੋ ਗਿਆ। ਮੈਂ ਸ਼ੰਭੂ ਸੀ ਬਾਈ।
ਬਾਈ, ਬਿਨਾਂ ਗੱਲ ਤੋਂ ਕੋਈ ਨਹੀਂ ਪਾਉਂਦੇ, ਤੱਥ ਦੇ ਆਧਾਰ ਤੇ ਪਾਉਂਦੇ ਵੀਡੀਓ ਲਾਈਏ ਫੋਨਾਂ ਐਵੇਂ ਫੋਨਾਂ ਦਾ ਭਰਾ ਸਾਨੂੰ।
ਸੁਣ ਲੈ ਯਾਰ, ਗੱਲ ਸੁਣ ਲੈ, ਬਾਰੀ ਨਾਲ ਗੱਲ ਕਰ ਲਈ, ਇੱਕ ਵਾਰੀ ਗੱਲ ਕਰ ਲੈ, ਗੱਲ ਸੁਣ ਲੈ ਗੱਲ ਸੁਣ ਲੈ, ਜਵਾਬ ਦੇ ਦੀ ਗੱਲ ਸੁਣ ਲੈ। ਮੈਂ ਸ਼ੰਭੂ ਸੀਗਾ, ਮੈਨੂੰ ਜੇ ਪਤਾ ਮੈਂ ਕੱਲ ਰਾਤ ਨੂੰ ਸਾਰਿਆਂ ਨੂੰ ਚੇਤੇ ਹੋਣਾ, ਮੈਂ ਵੀਡੀਓ ਪਾਈ ਸੀ, ਮੈਂ ਮਸ਼ੀਨਾਂ ਲਿਆਓ, ਇਹੀ ਵੀਡੀਓ ਪਾਈ ਹੈ ਨਾ ਬਾਈ।
ਬਾਪੂ ਤੇਰਾ
ਇਹ ਸੁਣ ਲਓ ਗੱਲ ਜਾਂ ਤਾਂ ਯਾਰ, ਹਾਂ ਜਾਂ ਸੁਣ ਲਓ ਜਾਂ ਅਗਵਾਈ ਕਰ ਲਓ, ਗੱਲ ਸੁਣ ਕਰ ਲਓ,
ਉਹ ਗੱਲ ਸੁਣੋ ਬਾਈ ਓਏ।
ਇਹਨਾਂ ਨੂੰ ਲਾਈਵ ਹੋਣਾ ਯਾਦ ਰਿਹਾ।
ਜਾਂ ਇੱਕ ਇੱਕ ਪਾਸੇ ਹੋ ਜਾ, ਗੱਲ ਕਰ ਲਓ। ਮਸ਼ੀਨ ਲਈ ਆਉਣੇ ਆ, ਇਹਨਾਂ ਨੇ ਵੀਡੀਓ ਹੀ ਪਾਤੀ। ਉਹ ਪਹਿਲਾਂ ਦਿੜਬੇ ਘੇਰ ਲਈ, ਮੁੜ ਕੇ ਪਾਤੜਾਂ ਤੋਂ ਫੜ ਕੇ ਲੈ ਕੇ ਅੱਗੇ ਲੈ ਗਏ ਥਾਣੇ 'ਚ। ਚਲੋ ਮੈਂ ਇੱਥੇ ਆਇਆ, ਇੱਥੋਂ ਹੀ ਇਹੀ ਮੁੰਡਾ ਮੈਨੂੰ ਗਾਹਾਂ ਐਂਬੂਲੈਂਸ ਤੇ ਲੈ ਕੇ ਗਿਆ। ਮੈਂ ਬੋਲ ਕੇ ਵੀ ਆਇਆ ਉੱਥੇ, ਬਲਦੇਵ ਸਿਰਸੇ ਨੂੰ ਡੀਐਸਪੀ ਦਾ ਫੋਨ ਆਇਆ ਵੀ ਅਸੀਂ ਮਨਜੀਤ ਨਿਆਲ ਦੇ ਘਰੇ ਮਸ਼ੀਨ ਖੜੀ ਕਰ ਦਿੰਨੇ ਆ। ਇੱਥੋਂ ਦਾ ਥੋੜਾ ਕਿਸਾਨ ਆਗੂ ਆ ਨਿਆਲ ਪਿੰਡ ਦਾ।
ਹਾਂ ਹੈਗਾ ਜੀ।
ਮੈਂ ਇੱਥੇ ਤੁਹਾਡੇ ਕੋਲ ਦੁਬਾਰੇ ਆਇਆ, ਮੈਂ ਇੱਥੋਂ ਹੀ ਪੁੱਛ ਕੇ ਗਿਆ, ਮੈਂ ਕਿਹਾ ਵੀ ਇਹ ਕਹਿੰਦੇ ਘੱਗੇ ਮਸ਼ੀਨ ਖੜੀ ਆ ਥਾਣੇ 'ਚ। ਮੈਂ ਦੇਖਤਾ ਕਿ ਹੈਗੀ ਕਿ ਨਹੀਂ ਹੈਗੀ। ਅਸੀਂ ਦੇਖਣ ਗਏ ਆ, ਉੱਥੇ ਬੰਦੇ ਪੰਜ ਸੱਤ ਇੱਥੇ ਆ ਆਏ ਆ, ਇਹ ਵੀ ਖੜੇ ਆ, ਉਹਦੇ ਮੁਲਾਜ਼ਮ ਵੀ ਖੜੇ ਆ। ਉਹ ਦੇਖ ਕੇ ਥਾਣੇ ਦਾ ਬਾਹਰ ਲਾ ਲੈਂਦੇ ਆ ਸਾਨੂੰ। ਬਲਦੇਵ ਸਿਰਸਾ ਪੁੱਛਦਾ ਵੀ ਭਾਈ ਮੈਂ ਬਲਦੇਵ ਸਿਰਸਾ ਬਾਹਰ ਖੋਲਿਓ, ਨਹੀਂ ਖੋਲਦੇ।
ਅਸੀਂ ਉੱਥੋਂ ਵਾਪਸ ਇੱਥੇ ਆਉਨੇ ਆ। ਇੱਥੇ ਪੰਜ ਸੱਤ ਮੁੰਡੇ ਖੜੇ, ਉਹਨਾਂ ਨੂੰ ਮੈਂ ਇੱਕੋ ਹੀ ਗੱਲ ਕਹੀ ਆ। ਮੈਂ ਕਿਹਾ ਬਾਈ ਜੇ ਤਾਂ ਆਪਾਂ ਉਹ ਇਹ ਗੱਲ ਕਹਿੰਦੇ, ਮੈਂ ਇਹੀ ਗੱਲ ਕਹੀ ਹੈ ਨਾ ਵੀ ਉਹ ਭਾਈ ਕਹਿੰਦੇ ਵੀ ਅਸੀਂ ਮਨਜੀਤ ਨਿਆਲ ਦੇ ਘਰੇ ਖੜੀ ਕਰ ਦਿੰਦੇ ਆ ਮਸ਼ੀਨ, ਨਹੀਂ ਖੜੀ ਕਰਾਉਣੀ ਆਪਾਂ ਇੱਥੇ ਬੈਠੇ ਰਹੋ, ਠੀਕ ਹੈ। ਜੇ ਆਪਣੇ ਕੋਲ ਸਾਧਨ ਹੈਗਾ, ਪ੍ਰਬੰਧ ਹੈਗਾ ਬੈਠਣ ਦਾ, ਜੇ ਆਪਾਂ ਇਹ ਕਹਿੰਦੇ ਮਸ਼ੀਨ ਆਪਾਂ ਤਰ- ਇੱਥੇ ਹੀ ਮੰਗਾਉਣੀ ਹੈ ਫਿਰ ਬਹਿ ਜਾਓ, ਨਹੀਂ ਉਹ ਕਹਿੰਦੇ ਇੱਥੋਂ ਦੀ ਉਹ ਚੌਂਕ 'ਚ ਬਹਿ ਜਾਓ, ਮਨਜੀਤ ਦੇ ਘਰੇ ਖੜੀ ਕਰ ਦਿੰਦੇ। ਮੈਂ ਆਹੀ ਗੱਲ ਕਹੀ ਆ ਕੇ, ਇਹ ਤੋਂ ਇਲਾਵਾ ਹੋਰ ਕੀ ਗੱਲ ਕਹੀ ਹੈ ਵੀ ਦੱਸੋ।
ਆਹੀ ਗੱਲ ਕਹੀ ਆ ਬਾਈ।
ਯਾਰ ਥੋ- ਪੁੱਛਣ ਗਿਆ
ਛੋਟੇ ਕੋਲੋਂ ਪੁੱਛ ਕੇ ਹੀ ਕਿਹਾ ਗੱਲ।
ਬਾਈ ਮਸ਼ੀਨ
ਵੀ ਤੁਸੀਂ ਫੈਸਲਾ ਕਰ ਲਓ।
ਬਾਈ ਮਸ਼ੀਨ ਦੇਖਣ ਗਿਆ ਸੀ, ਬਾਈ ਮਸ਼ੀਨ ਦੇਖਣ ਗਿਆ ਸੀ ਮਸ਼ੀਨ।
ਫਿਰ ਬਾਈ ਦੇਖੋ, ਆਪਾਂ ਇੱਥੇ ਮੰਗਾਉਣ ਦੇ ਹੱਕ 'ਚ ਆ। ਫਿਰ ਬਹਿ ਜਾਓ, ਲਾਓ ਇੱਥੇ ਆਸਣ, ਗੱਲ ਖਤਮ ਨਿਬੜ ਗਿਆ। ਕੱਲਾ ਬੰਦਾ ਨਾ ਨਾ ਖਨੌਰੀ ਸਾਫ਼ ਕਰ ਸਕਦਾ, ਨਾ ਨਿਆਲ ਕਿਸਾਨ ਸਭ ਕਰ ਸਕਦਾ।
ਇਹਦਾ ਬਾਈ ਤੁਸੀਂ ਯਾਰ ਜੋ ਕਹੋਗੇ ਉਹ ਹੋਊਗਾ।
ਕਿੰਨੇ ਬੋਲਾ ਬੰਦਾ ਯਾਰ।
ਬਾਈ
ਬਾਈ ਬੈਠੋ ਫਿਰ, ਨੇੜੇ ਦੇ ਪਿੰਡਾਂ ਵਾਲਿਓ ਬੈਠੋ ਬਾਈ।
ਬਾਈ lakha Sadhana ਜੀ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ, ਅਸੀਂ ਤੁਹਾਨੂੰ ਪਹਿਲੀ ਵਾਰ
ਜੇ ਸਹਿਮਤੀ ਆ ਤਾਂ
ਦੇਖੋ ਜੇ ਤਾਂ ਉਹੀ ਵੀਰੇ ਘੰਟੇ ਨੂੰ ਜਾਣਾ ਬਾਰਾਂ ਵਜੇ ਨੂੰ, ਫਿਰ ਰਜਾਈਆਂ 'ਚ ਵੜਨਾ।
ਬੈਠੋ ਵੀਰੇ ਬੈਠੀ
ਕਰੋ ਜੀ, ਕਰੋ ਕਰੋ।
ਜਿਆਦਾ ਮੈਂ ਕੋਈ ਆਪ ਫੈਸਲਾ ਲੈ ਲਿਆ ਹੋਵੇ, ਮੈਂ ਤਾਂ ਫੈਸਲਾ ਸਮਝ ਰੱਖਿਆ ਯਾਰ ਆ ਕੇ।
ਕੋਈ ਗੱਲ ਕਰਨ ਦਿਓ ਯਾਰ। ਚਲੋ ਆ ਗੱਲ ਕਰ ਯਾਰ, ਦੋ ਤਿੰਨ ਜਣੇ ਨੀਚੇ ਹੋ ਜਾਓ।
ਮੇਰਾ ਮੈਂ ਸੰਗਤ ਜੀ ਆ ਕੇ ਗੱਲ ਰੱਖੀ ਆ ਨਾ, ਅਸੀਂ ਕੋਈ ਆਪ ਥੋੜੀ ਫੈਸਲਾ ਕਰ ਲਾਂਗੇ ਯਾਰ। ਨਾਲੇ ਮੈਂ ਕੋਈ ਦੇਖ, ਮੈਂ ਵੀ ਤੁਹਾਡੇ ਵਰਗਾ, ਮੈਂ ਕੋਈ ਕਿਸਾਨ।
ਬਾਈ ਮਾੜੇ ਬਾਕੀ ਬੰਦੇ ਥੱਲੇ ਹੋ ਜਾਓ। ਓ ਬਾਈ ਬਾਕੀ ਬੰਦੇ ਥੱਲੇ ਹੋ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨੋ, ਮੇਰੀ ਬੇਨਤੀ ਹੈ ਤੁਹਾਨੂੰ, ਮੈਂ ਤੁਹਾਡੇ ਤੇ ਕੋਈ ਫੈਸਲਾ ਥੋਪਣ ਵਾਸਤੇ ਨਹੀਂ ਗਿਆ। ਜਦੋਂ ਮੈਨੂੰ ਪਤਾ ਲੱਗਾ ਕਿ ਪਾਤੜਾਂ ਸ਼ਹਿਰ ਦੇ ਵਿੱਚ ਜਦੋਂ ਜੇਸੀਬੀ ਸਾਡੀ ਇੱਥੇ ਫੜੀ ਗਈ ਆ ਤੇ ਨੌਜਵਾਨਾਂ ਨੇ ਇੱਥੇ ਆ ਕੇ ਤੇ ਧਰਨਾ ਲਾਤਾ, ਮੈਂ ਉਸੇ ਟਾਈਮ ਦੇ ਉੱਤੇ ਗੱਡੀ ਲੈ ਕੇ ਤੇ ਚੱਲ ਗਿਆ। ਪਹਿਲਾਂ ਉੱਥੇ ਵਾਹਵਾ ਟਾਈਮ ਲੱਗਿਆ, ਡਿਪਟੀ ਨਾਲ ਗੱਲ ਕੀਤੀ ਆ ਵੀ ਕਿਉਂ ਭਾਈ, ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਆ, ਮੈਂ ਜੇ ਉਹ ਵਿਸਤਾਰ ਚ ਜਾਵਾਂਗੇ ਤੇ ਸਮਾਂ ਨਹੀਂ ਲਾਉਣ ਦੀ ਲੋੜ, ਆਪਾਂ ਦੋ ਹਰਫੀ ਗੱਲ ਕਰੀਏ। ਉਹਨਾਂ ਨਾਲ ਗੱਲ ਇਹ ਹੋਈ ਆ, ਹੁਣ ਮੇਰੀ ਐਸਐਸਪੀ ਨਾਲ ਵੀ ਗੱਲ ਹੋਈ ਆ। ਆ ਵੇਖਿਓ ਕਿਹਦਾ ਫੋਨ ਆ, ਉਹ ਸਾਈਡ ਤੇ ਹੋ ਕੇ ਸੁਣਦਾ। ਉਹਨਾਂ ਨਾਲ ਗੱਲ ਹੋਈ ਆ ਭਈ ਭਾਈ ਤੁਸੀਂ ਜੇਸੀਬੀ ਛੱਡੋ, ਕਹਿੰਦੇ ਵੀ ਅਸੀਂ ਜੇਸੀਬੀ ਛੱਡ ਦਿੰਦੇ ਆ, ਮਨਜੀਤ ਦੇ ਘਰੇ ਲਿਆ ਦਿਓ। ਇੱਥੋਂ ਪਹਿਲਾਂ ਵੀ ਤੁਹਾਡੇ ਕੋਲ ਪੁੱਛ ਕੇ ਗਿਆ ਤੇ ਮੈਂ ਹੁਣ ਨਾਂ ਤਾਂ ਜਾਣਦਾ ਨਹੀਂ, ਇਹ ਖੜੇ ਨੇ। ਤੁਹਾਡਾ ਸ਼ੁਭ ਨਾਂ ਕੀ ਹੈ?
ਨਰਿੰਦਰ ਸਿੰਘ।
ਨਰਿੰਦਰ ਸਿੰਘ ਇਹ ਕਹਿਣ ਲੱਗੇ ਵੀ ਜੇ ਜੇਸੀਬੀ ਮਨਜੀਤ ਦੇ ਘਰੇ ਆਉਂਦੀ ਆ ਤੇ ਅਸੀਂ ਮਲਕੇ ਸਹਿਮਤ। ਹੁਣ ਗੱਲ ਇਹ ਹੈ ਕਿ ਉਹ ਇਹ ਗੱਲ ਕਹਿੰਦੇ ਨੇ ਕਿ ਜਿਹੜਾ ਆਹ ਨਾਕਾ ਹੈ ਨਾ, ਇਹ ਇੱਕ ਵਾਰ ਨਾਕਾ ਤੁਸੀਂ ਜਿੱਥੇ ਆਪਣਾ ਚੌਂਕ ਦੇ ਵਿੱਚ ਲੱਗਿਆ ਨਾ ਅੰਦਰ ਸ਼ਹਿਰ ਦੇ, ਉੱਥੇ ਸਾਰੇ ਬੰਦੇ ਉੱਥੇ ਮੰਗਾ ਲਓ। ਅਸੀਂ ਮਨਜੀਤ ਦੇ ਘਰੇ ਲਾ ਕੇ ਮਸ਼ੀਨ ਕਰ ਦਿੰਦੇ ਆ। ਜਦੋਂ ਤੁਹਾਨੂੰ ਤੁਸੀਂ ਆਪਣੀ ਤਸੱਲੀ ਕਰਕੇ ਤੇ ਮਸ਼ੀਨ ਜਿਹੜੀ ਆ ਵੇਖ ਲਓਗੇ ਵੀ ਮਸ਼ੀਨ ਆ ਗਈ ਆ, ਤੇ ਫਿਰ ਤੁਸੀਂ ਉਹ ਨਾਕਾ ਖੋਲਿਓ। ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ, ਜਿਹੜੀ ਗੱਲ ਮੇਰੇ ਨਾਲ ਉਹਨਾਂ ਨੇ ਕੀਤੀ ਆ, ਜੇ ਉਹ ਵਾਅਦਾ ਪੂਰਾ ਨਹੀਂ ਕਰਦੇ, ਉੱਥੋਂ ਥਾਣੇ ਤੋਂ ਮਸ਼ੀਨ ਲਿਆ ਕੇ ਮਨਜੀਤ ਦੇ ਘਰੇ ਨਹੀਂ ਮਸ਼ੀਨ ਆਉਂਦੀ, ਆਪਾਂ ਇੱਕ ਵਾਰ ਨਾਕਾ ਖੋਲਣਾ ਪਊਗਾ ਤੇ ਮੁੜ ਕੇ ਫਿਰ ਮੈਂ ਆ ਕੇ ਆਪ ਤੁਹਾਡੇ ਅੱਗੇ ਇੱਥੇ ਬੈਠਾ। ਸਹਿਮਤ ਹੋ?
ਬਾਰਾਂ ਨੇ ਕਹੋਨੇ ਬਾਪੂ ਪਹਿਲਾਂ ਭਾਨੇ ਵੇਲੇ ਕੀ
ਬੇਨਤੀ ਹੈ, ਦੇਖੋ ਮੈਂ ਤੁਹਾਨੂੰ ਇੱਕ ਗੱਲ
ਆ ਯਾਰ, ਪੰਜਾਂ ਮਿੰਟਾਂ ਦੀ ਗੱਲ ਹੈ ਤੇ ਕੋਈ ਆਪਣੀ ਲੰਬੀ ਚੌੜੀ ਕਹਾਣੀ।
ਉਹ ਮਸ਼ੀਨ ਛੱਡ ਦੇ, ਨਾਕਾ ਚੱਕ ਦਾਂਗੇ ਆਪਾਂ, ਨਾਕਾ ਮਸ਼ੀਨ ਥਾਣੇ ਤੋਂ ਬਾਹਰ ਕਢਾ ਲਓ ਸੜਕ ਤੇ।
ਇੱਕ ਮਿੰਟ, ਇੱਕ ਮਿੰਟ ਗੱਲ ਸੁਣ।
ਉਹ ਗੱਲ ਤਾਂ ਸੁਣੋ।
ਦੇਖੋ ਨੌਜਵਾਨੋ,
ਇੱਕ ਗੁਰਪਿਆਰ ਚੱਕਾ, ਉਸ ਤੋਂ ਬਾਅਦ ਨਾ ਤਾਂ ਉਹਨਾਂ ਦਾ ਫੋਨ ਲੱਗ ਰਿਹਾ, ਉਹਨਾਂ ਦਾ ਫੋਨ ਲੱਗਣੋਂ ਹਟ ਗਿਆ, ਉਹ ਅੰਦਰ ਹੀ ਗਏ।
ਮੇਰੀ ਇੱਕ ਗੱਲ ਸੁਣੋ, ਇੱਕ ਗੱਲ ਮੰਨੋਗੇ? ਇੱਕ ਮਿੰਟ ਗੱਲ।
ਉਹ ਗੱਲ
ਬੰਦੇ ਵੀ ਮਿਲਣ, ਬੰਦੇ ਵੀ ਬਾਹਰ ਆਉਣਗੇ ਤੇ ਮਸ਼ੀਨ ਵੀ ਇੱਥੇ ਆਊਗੀ। ਜੇ ਆਪਾਂ ਅੱਧੇ ਘੰਟੇ ਦਾ ਸਮਾਂ, ਉੱਥੋਂ ਹੁਣ ਤੱਕ ਕਿੰਨਾ ਟਾਈਮ ਲੱਗਦਾ ਭਲਾ? ਪੰਦਰਾਂ ਪੰਦਰਾਂ ਮਿੰਟ ਲੱਗ ਜਾਣ। ਮੇਰੀ ਗੱਲ ਸੁਣ ਲਓ ਬੇਟਾ।
ਸਾਹਿਬ, ਜੇ ਗੱਡੀ ਆ ਉਹ ਆਂਦੀ ਆ ਨਾ,
ਇੱਕ ਜਣਾ ਗੱਲ ਕਰੋ, ਇੱਕ ਜਣਾ ਗੱਲ ਕਰੋ। ਦੇਖੋ ਮੇਰੀ ਗੱਲ
ਕੱਢ ਕੇ ਗੱਲ ਕਰਾ ਦੋ ਵੀ ਬਾਹਰ ਆ ਗਏ, ਆਪਾਂ ਚੱਕ ਲਾਂਗੇ ਇੱਥੋਂ।
ਇੱਕ ਮਿੰਟ ਮੇਰੀ ਗੱਲ ਸੁਣੋ।
ਕਰਾ ਦੇਣ ਬਾਪੂ ਉਹਦੇ ਨਾਲ।
ਮੇਰੀ ਗੱਲ ਸੁਣੋ, ਅੱਧੇ ਘੰਟੇ ਦਾ ਸਮਾਂ ਮੈਨੂੰ ਦੇ ਦਿਓ। ਠੀਕ ਹੈ ਜੀ। ਅੱਧੇ ਘੰਟੇ ਦਾ ਮੈਨੂੰ ਸਮਾਂ ਦੇ ਦਿਓ। ਅੱਧੇ ਘੰਟੇ ਦੇ ਵਿੱਚ ਮਸ਼ੀਨ ਤੇ ਬੰਦੇ ਨਾ ਛੁੱਟਣਗੇ ਤੇ ਮੈਂ ਇੱਥੇ ਬੈਠਾ। ਠੀਕ ਹੈ, ਠੀਕ ਹੈ। ਜੇ ਅੱਧੇ ਘੰਟੇ 'ਚ ਮਸ਼ੀਨ ਛੁੱਟ ਗਈ, ਫਿਰ ਆਪਾਂ ਫਿਰ ਗੱਲ ਖਤਮ।
ਕੋਈ ਰੌਲੀ ਨਹੀਂ ਬਾਬਾ ਜੀ,
ਠੀਕ ਹੈ ਬਾਈ, ਸਹਿਮਤ ਹੋ? ਸਹਿਮਤ ਹੋ? ਫਿਰ ਹੁਣ ਇਸ ਤਰ੍ਹਾਂ
ਬਾਈ ਮਸ਼ੀਨ ਵਾਲਿਓ ਬਾਈ, ਸਹਿਮਤ ਹੋ? ਸਹਿਮਤ ਹੋ ਬਾਈ? ਠੀਕ ਹੈ ਬਾਈ, ਤੁਹਾਡੇ ਨਾਲ ਯਾਰ।
ਹੁਣ ਹੁਣ ਮੈਨੂੰ ਗੱਲ ਕਰ ਲੈਣ, ਹੁਣ ਮੈਨੂੰ ਗੱਲ ਯਾਰ, ਬੰਦੇ ਕਿਉਂ ਨਾ ਮਿਲਣਗੇ? ਬੰਦੇ ਕਤਲ ਕੀਤਾ।
ਆਪਣੀ ਤਾਂ ਬਾਈ ਐਂਬੂਲੈਂਸ ਦੀ ਸੇਵਾ ਜੀ, ਹਨਾ, ਮਸ਼ੀਨ ਆਪਣੀ ਨਹੀਂ ਹੈਗੀ। ਆਪਣੀ ਉੱਥੇ ਐਂਬੂਲੈਂਸ ਦੀ ਸੇਵਾ ਜਾਂ ਟਿਕਰੀ ਬਾਰਡਰ ਤੇ ਆਪਣੀ ਆਰਓ ਪਾਣੀ ਦੀ ਸੇਵਾ ਚੱਲਦੀ, ਸਾਰੇ ਜਾਣਦੇ ਸੀ, ਹਨਾ।
ਬੇਟੇ, ਹੁਣ ਗੱਲ ਹੋ ਗਈ।
ਆਪਾਂ ਨੂੰ ਕਾਲ ਆਈ ਤੀ, ਆਪਾਂ ਆ ਗਏ।
ਦੇਖੋ, ਮੈਨੂੰ ਤੁਹਾਡੇ ਚੋਂ ਤਾਂ ਕਿਸੇ ਨੇ ਨਾ ਕਿਹਾ, ਮੈਨੂੰ ਪਤਾ ਲੱਗਾ ਨਾ ਤੇ ਮੈਂ ਆ ਗਿਆ ਨਾ।
ਠੀਕ ਹੈ ਜੀ, ਧੰਨਵਾਦ ਤੁਹਾਡਾ ਆਉਣ ਦਾ।
ਫਿਰ ਅੱਜ ਤੱਕ ਜਿਹੜੀ ਕੋਈ ਕਿਸੇ ਨੂੰ ਸ਼ੰਕਾ ਹੋਵੇ ਮੇਰੇ ਤੇ,
ਠੀਕ ਹੈ ਜੀ,
ਜੇ ਮੈਂ ਰਾਜਨੀਤੀ ਕਰਨੀ ਹੁੰਦੀ ਨਾ,
ਨਹੀਂ ਬਾਬਾ ਜੀ,
ਬਾਪੂ ਜੀ,
ਤੇ ਫਿਰ ਅੱਜ ਤੱਕ ਨਾ ਪਹੁੰਚਦਾ। ਯਕੀਨ ਕਰੋ ਯਾਰ, ਅੱਧੇ ਘੰਟੇ
ਬਸ ਠੀਕ ਹੈ।
ਤੁਹਾਡੀ ਗੱਲ ਨਾਲ ਮੰਨਦੇ ਅਸੀਂ ਅਸੀਂ ਤੁਹਾਨੂੰ ਐ ਵੀ ਕਹਿੰਦੇ, ਹੁਣ ਵੀ ਕਹਿਣਾ ਮੈਂ ਮੀਡੀਆ ਸਾਹਮਣੇ, ਬਜ਼ੁਰਗ ਨੇ ਬਾਪੂ ਨੇ ਜਾ ਕੇ ਥਾਣੇ ਦਾ ਗੇਟ ਖੜਕਾਇਆ ਦੋ ਵਾਰੀ ਵੀ ਮੈਂ ਗੱਲ ਕਰਕੇ ਜਾਊਂਗਾ। ਇਹ ਨਹੀਂ ਉੱਥੋਂ ਤੁਰਿਆ, ਇਹਦੀ ਬਾਹ ਫੜ ਕੇ ਬਾਪੂ ਦੀ ਪਿੱਛੇ ਲੈ ਕੇ ਆਏ ਨੇ, ਕਹਿੰਦੇ ਆਪਾਂ ਚੱਲਦੇ ਆਂ ਉੱਥੇ ਗੱਲ ਕਰਾਂਗੇ। ਉੱਥੇ ਵੀ ਬਾਪੂ ਥਾਣੇ ਦੇ ਵਿੱਚ ਜਾਂਦਾ ਸੀ, ਅੰਦਰ ਗੱਲ ਕਰਦਾ ਸੀ। ਬਾਪੂ ਦਾ ਇਹ 'ਚ ਕੋਈ ਕਸੂਰ ਨਹੀਂ ਹੈਗਾ। ਜਿਹੜੇ ਬਿਨਾਂ ਗੱਲ ਤੋਂ ਚੱਕ ਕੇ ਵੀਡੀਓ ਬਣਾਉਣ ਕੇ ਬਸ ਉਹਨਾਂ ਨੂੰ ਮੀਡੀਆ ਰਾਹੀਂ ਪੈਸਾ ਆਉਂਦਾ, ਰੌਲਾ ਉੱਥੇ ਹੀ ਕਰਦਾ, ਆਪਦੀ ਬੱਲੇ ਬੱਲੇ ਖੱਟਣ ਵਾਲੇ ਨੇਗੇ ਉਹ।
ਚਲ ਆਪਾਂ ਨਾ ਕਰੀਏ ਯਾਰ, ਮੇਰੀ ਬੇਨਤੀ ਮੰਨੋ, ਮੇਰੀ ਬੇਨਤੀ ਮੰਨੋ। ਅਸੀਂ ਯਾਰ ਸਾਡੀ ਲੜਾਈ ਕਿਸੇ ਹੋਰ ਨਾਲ, ਜੇ ਮੇਰੇ ਬੱਚੇ ਹੋ, ਮੇਰੇ ਭਰਾ ਹੋ।
ਮੰਨਦੇ ਆ ਬਾਪੂ ਤੁਹਾਡੀ ਗੱਲ ਮੰਨਦੇ।
ਫਿਰ ਮੈਨੂੰ ਗੱਲ ਕਰਨ ਦਿਓ।
ਕਰੋ ਗੱਲ।
ਆ ਮੁੰਡਾ ਫੋਨ ਦੇ ਮੇਰਾ।
ਗੱਲ ਕਰ ਲਓ। ਬੋਲੇ ਸੋ ਨਿਹਾਲ।
ਮਜ਼ਦੂਰ ਏਕਤਾ। ਫੋਨ ਤੇ ਗੱਲ ਕਰ ਲੈਣ ਦੋ ਯਾਰ ਬਾਈ, ਇਹਦੇ ਨਾਲ
ਉੱਥੇ ਕਰਕੇ ਵੇ ਉੱਪਰ ਉੱਚੀ ਚੱਕ ਲੈ।
ਗੱਲ ਸੁਣ ਲਓ ਮੇਰੀ। ਆ ਗੱਲ ਸੁਣੋ ਬਾਈ ਓਏ। ਮੇਰੀ ਗੱਲ ਹੋ ਗਈ ਆ ਉਹਨਾਂ ਨਾਲ, ਮੇਰੀ ਗੱਲ ਹੋ ਗਈ ਆ ਉਹਨਾਂ ਨਾਲ। ਉਹਨਾਂ ਨੂੰ ਕਿਹਾ ਕਿ ਤੁਸੀਂ ਅੱਧੇ ਘੰਟੇ ਦੇ ਅੰਦਰ ਅੰਦਰ ਮਸ਼ੀਨ ਤੇ ਬੰਦੇ, ਉਹ ਕਹਿੰਦੇ ਬੰਦੇ ਹੈ ਨਹੀਂ। ਮੈਂ ਕਿਹਾ ਜਿਹੜੇ ਦੋ ਬੰਦੇ ਸਾਡਿਆਂ ਦੇ ਫੋਨ ਨਹੀਂ ਲੱਗ ਰਹੇ, ਉਹ ਸਾਡੀ ਤਸੱਲੀ ਕਰਾਓ। ਬੰਦੇ ਉਹ ਮਸ਼ੀਨ ਦੇ ਉੱਤੇ ਸਨ, ਦੱਸਿਓ ਜਰਾ। ਜਿਹੜੇ ਬੰਦਿਆਂ ਦੀ ਗੱਲ ਕਰਦੇ ਹੋ, ਮਸ਼ੀਨ ਤੇ ਆ ਜਾਂਦੀ ਹੈ ਜੀ ਮਸ਼ੀਨ ਆਪਣੀ, ਅੱਧੇ ਘੰਟੇ ਚ ਆ ਜਾਂਦੀ। ਠੀਕ ਹੋ? ਖੁਸ਼ ਹੋ? ਹਾਂਜੀ ਹਾਂ। ਮਸ਼ੀਨ ਅੱਗੇ ਜਾਏਗੀ। ਦੇਖੋ ਯਾਰ, ਇਸ ਤਰ੍ਹਾਂ ਨਾ ਕਰੋ ਯਾਰ। ਮੈਂ ਤੁਹਾਡੇ ਨਾਲ ਹੁਣ ਗੱਲ ਕੀਤੀ ਹੈ ਬੇਟੇ, ਥੋੜਾ ਵੀ ਇੱਕ ਸਾਰਿਆਂ ਨਾਲ ਗੱਲ ਕਰਕੇ ਮਨਜੀਤ ਦੇ ਘਰੇ ਆਊਗੀ, ਪਰ ਮੇਰੀ ਮਨਜੀਤ ਨਾਲ ਤਾਂ ਗੱਲ ਕਰਾਓ ਯਾਰ, ਮੇਰੀ ਮਨਜੀਤ ਨਾਲ।
ਆ ਜੀ ਕਿਹਦੇ ਉਹ ਮੁੰਡਿਆਂ ਦੇ ਲੱਖੇ ਦੀ ਉਹ ਮੁੰਡਿਆਂ ਦੇ ਜੇਸੀ।